ਫਿਲੌਰ ਪੁਲਿਸ ਥਾਣੇ ਦੇ ਬਾਹਰ ਪੁਲਿਸ ਖਿਲਾਫ ਨਾਅਰੇਬਾਜ਼ੀ ਕਰ ਰਹੇ ਇਹ ਲੋਕ 9 ਜੁਲਾਈ ਨੂੰ ਕਤਲ ਕੀਤੇ ਗਏ ਨਾਬਾਲਿਗ ਮੁੰਡੇ ਦੇ ਪਰਿਵਾਰ ਵਾਲੇ ਤੇ ਉਹਨਾਂ ਦੇ ਹਮਾਇਤੀ ਨੇ। 11ਵੀਂ ਜਮਾਤ ਵਿੱਚ ਪੜ੍ਹਦੇ ਹਨੀ ਦੇ ਕਤਲ ਤੋਂ ਬਾਅਦ ਜਾਂਚ ਵਿੱਚ ਹਨੀ ਦੇ ਕਾਤਲਾਂ ਦਾ ਪਤਾ ਲੱਗਦਿਆਂ ਪੁਲਿਸ ਨੇ ਦੋ ਨਾਬਾਲਿਗ ਮੁੰਡਿਆਂ ਨੂੰ ਤਾਂ ਹਿਰਾਸਤ ਵਿੱਚ ਲੈ ਲਿਆ ਸੀ, ਪਰ ਕਤਲ ਦੀ ਸਾਜ਼ਿਸ਼ ਵਿੱਚ ਦਾਖਲ ਕੁੜੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ, ਜਿਸ ਦੇ ਰੋਸ ਵਜੋਂ ਕਤਲ ਕੀਤੇ ਗਏ ਹਨੀ ਦੇ ਪਰਿਵਾਰ ਵਾਲੇ ਤੇ ਉਹਨਾਂ ਦੇ ਹਮਾਇਤੀ ਪਿੰਡ ਵਾਲੇ ਪੁਲਿਸ ਤੋਂ ਕਾਰਵਾਈ ਦੀ ਮੰਗ ਕਰ ਰਹੇ ਨੇ।
ਮੁੰਡਿਆਂ ਨੇ ਵੜਤਾ ਰਾਤ ਨੂੰ ਨਹਿਰ ਤੇ ਲਿਜਾ ਕੇ ਜੀ, ਖਿਲਾ ਕੇ ਚੀਜ਼ਾਂ ਨਸ਼ੇ ਵਾਲੀਆਂ।
ਓਕੇ ਜੀ।
ਤੇ ਕੁੜੀ ਜਿਹੜੀ ਆ ਰੱਖੀ, ਇਹਨੇ ਕਿਹਾ ਉਹਨਾਂ ਨੂੰ, ਉਹਨਾਂ ਦੇ ਘਰਦਿਆਂ ਨੂੰ ਦੱਸਿਆ ਵੀ ਕੁੜੀ ਤੁਹਾਡੀ ਗਲਤ ਆ।
ਅੱਛਾ ਅੱਛਾ। ਓਕੇ।
ਉਹਨਾਂ ਨੇ ਕੁੜੀ ਨੂੰ ਕੁੱਟਿਆ, ਕੁੜੀ ਨੇ ਆਪਣੇ ਆਸ਼ਕਾਂ ਤੋਂ ਇਹਨੂੰ ਮਰਾਤਾ ਜੀ।
ਅੱਛਾ।
ਲੋਕਾਂ ਦੇ ਧਰਨੇ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਨਾਬਾਲਿਗ ਕੁੜੀ ਨੂੰ ਹਿਰਾਸਤ ਵਿੱਚ ਲੈ ਲਿਆ। ਪ੍ਰਦਰਸ਼ਨਕਾਰੀ ਲੋਕਾਂ ਦਾ ਇਲਜ਼ਾਮ ਸੀ ਕਿ ਪੁਲਿਸ ਮੁਲਜ਼ਮ ਕੁੜੀ ਦੀ ਮਦਦ ਕਰ ਰਹੀ ਹੈ, ਪਰ ਪੁਲਿਸ ਦਾ ਕਹਿਣਾ ਸੀ ਕਿ ਕੁੜੀ ਬਿਮਾਰ ਹੋਣ ਕਰਕੇ ਹਸਪਤਾਲ ਵਿੱਚ ਦਾਖਲ ਸੀ, ਜਿਸ ਨੂੰ ਅੱਜ ਹਿਰਾਸਤ ਵਿੱਚ ਲੈ ਲਿਆ ਗਿਆ।
ਲੜਕੀ ਅਸੀਂ ਉਧਰ ਅਰੈਸਟ ਲੱਗੇ ਸੀ ਪਾਉਣ ਜੀ, ਉਹਦਾ ਕੀ ਇੱਕ ਬਿਮਾਰ ਜ਼ਿਆਦਾ ਹੋ ਗਈ, ਸੀਰੀਅਸ ਹੋ ਗਈ, ਜਿਹਨੂੰ ਕਿ ਦਾਖਲ ਕਰਾਇਆ ਗਿਆ, ਜਿਹੜੀ ਅੱਜ ਉਹ ਠੀਕ ਹੋ ਗਈ, ਜਿਹੜੀ ਕਿ ਉਦੋਂ ਅੱਜ ਅਰੈਸਟ ਪਾ ਕੇ ਉਹਨੂੰ ਅੱਜ ਪੇਸ਼ ਕੀਤਾ ਜਾ ਰਿਹਾ।
ਕੇਸ ਵਿੱਚ ਪੁਲਿਸ ਨੇ ਸਿਵਲ ਹਸਪਤਾਲ ਵਿੱਚ ਦਾਖਲ 16 ਸਾਲਾ ਕੁੜੀ ਖਿਲਾਫ ਸਾਜ਼ਿਸ਼ ਰਚਣ ਦੀ ਧਾਰਾ 120 ਬੀ ਦੇ ਤਹਿਤ ਗ੍ਰਿਫਤਾਰ ਕਰਕੇ ਹੁਸ਼ਿਆਰਪੁਰ ਜੁਵੇਨਾਈਲ ਜੇਲ੍ਹ ਵਿੱਚ ਭੇਜ ਦਿੱਤਾ ਹੈ। ਕਤਲ ਕੀਤੇ ਗਏ ਮੁੰਡੇ ਹਨੀ ਦੇ ਰਿਸ਼ਤੇਦਾਰਾਂ ਵੱਲੋਂ ਪਿੰਡ ਦੇ ਲੋਕਾਂ ਨਾਲ ਮਿਲ ਕੇ ਧਰਨਾ ਲਾਉਣ ਤੋਂ ਬਾਅਦ ਪੁਲਿਸ ਨੇ ਇਹ ਕਾਰਵਾਈ ਕੀਤੀ। 11ਵੀਂ ਜਮਾਤ ਵਿੱਚ ਪੜ੍ਹਨ ਵਾਲੇ ਹਨੀ ਨੂੰ ਪ੍ਰੇਮ ਸੰਬੰਧਾਂ ਦੇ ਚੱਕਰ ਵਿੱਚ ਉਸਦੇ ਹੀ ਪਿੰਡ ਦੇ ਦੋ ਨਾਬਾਲਿਗ ਮੁੰਡਿਆਂ ਨੇ ਕਤਲ ਕਰਕੇ ਨਹਿਰ ਵਿੱਚ ਸੁੱਟ ਦਿੱਤਾ ਸੀ।
ਜਿਹੜਾ ਮੇਨ ਦੋਸ਼ੀ ਹੈ, ਉਹਦੀ ਕਿਸੇ ਲੜਕੀ ਨਾਲ ਗੱਲਬਾਤ ਸੀਗੀ ਉਸੇ ਪਿੰਡ ਦੀ, ਉਹ ਵੀ ਲੜਕੀ ਮਾਈਨਰ ਹੈ। ਤਾਂ ਉਹਨੂੰ ਇਹ ਡਾਊਟ ਹੋ ਰਿਹਾ ਸੀ ਬਾਰ-ਬਾਰ ਕਿ ਇਹ ਲੜਕੀ ਤੇ ਉਹਦੇ ਰਿਸ਼ਤੇ ਬਾਰੇ ਲੜਕੀ ਦੇ ਪੇਰੈਂਟਸ ਨੂੰ ਜਾਂ ਪਿੰਡ 'ਚ ਇਹ ਗਲਤ ਅਫਵਾਹਾਂ ਫੈਲਾਉਂਦਾ। ਉਸ ਖੁੰਦਕ ਨੂੰ ਮਨ 'ਚ ਰੱਖਦੇ ਹੋਏ ਉਹਨੇ ਆਪਣੇ ਦੋਸਤ ਨਾਲ ਹਮ ਮਸ਼ਵਰਾ ਹੋ ਕੇ ਇਹ ਸਾਰੇ ਮਰਡਰ ਨੂੰ ਜਿਹੜਾ ਦਾਤ ਹੈ ਉਹ ਅਰੇਂਜ ਕਰਕੇ ਲੜਕੇ ਨੂੰ, ਮਰਨ ਵਾਲੇ ਨੂੰ ਬਾਹਰ ਬੁਲਾ ਲਿਆ ਤੇ ਉਹਨੂੰ ਬਹਾਨੇ ਨਾਲ ਬਾਹਰ ਲੈ ਗਏ। ਬਾਹਰ ਜਾ ਕੇ ਉਹਦੀ ਗਰਦਨ ਤੇ ਵਾਰ ਕਰਕੇ ਉਹਦਾ ਕਤਲ ਕਰਤਾ ਤੇ ਡੈੱਡ ਬੋਡੀ ਜਿਹੜੀ ਹੈ ਉਹ ਡਿਸਪੋਜ਼ ਆਫ ਕਰਤੀ ਕੈਨਾਲ ਦੇ ਵਿੱਚ।
ਪੁਲਿਸ ਨੇ ਤਿੰਨੇ ਨਾਬਾਲਗਾਂ ਨੂੰ ਜੁਵੇਨਾਈਲ ਜੇਲ੍ਹ ਵਿੱਚ ਰੱਖਿਆ। ਕਤਲ ਕੀਤੇ ਜਾਣ ਵਾਲਾ ਹਨੀ ਤੇ ਤਿੰਨੇ ਮੁਲਜ਼ਮ ਇੱਕ ਹੀ ਪਿੰਡ ਦੇ ਰਹਿਣ ਵਾਲੇ ਨੇ।